ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੱਝਾਂ ਹੀ ਵਿਖਾਉਣੀਆਂ ਸਾਰੀਆਂ ਹੀ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ।
ਸਭ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਹੋਰ ਮਨਜੋਤ ਠੀਕ ਠਾਕ ਆ?
ਹਾਂਜੀ।
ਤੇ ਅੱਜ ਗਿਆ ਨਹੀਂ ਸਕੂਲੇ?
ਅੱਜ ਐਤਵਾਰ ਜੋ।
ਅੱਛਾ ਅੱਜ ਅੱਛਾ ਅੱਜ ਦੋਸਤ ਆਏ ਆ।
ਆ ਦੋਸਤ ਆਏ ਮਨਜੋਤ ਦੇ। ਹਾਂਜੀ, ਪਿੰਡੋਂ ਹੀ ਆ, ਭਤੀਜੇ ਹੀ ਆਪਣੇ।
ਠੀਕ ਠੀਕ ਆ।
ਆ ਸਵੇਰ ਦੇ ਡਿੱਕਣ ਡੇ ਹਰਪ੍ਰੀਤ ਭਾਜੀ ਤੁਹਾਨੂੰ। ਆਹੋ ਆਹੋ, ਕਹਿੰਦਾ ਵੀ ਵੀਡੀਓ ਚ ਆਉਣਾ, ਮੈਂ ਕਿਹਾ ਠੀਕ ਆ।
ਅੱਛਾ, ਵੀਡੀਓ 'ਚ ਆਉਣਾ ਇਹਨਾਂ ਨੇ ਵੀ। ਠੀਕ ਠੀਕ ਆ।
ਹਾਂਜੀ।
ਚਲੋ ਵੇਖ ਗਿਆ ਮਾਲ ਫਿਰ ਪਰਸੋਂ ਵਾਲਾ?
ਪਰਸੋਂ ਵਾਲਾ ਵੇਖ ਗਿਆ ਸੀ, ਅੱਜ ਹੀ ਸੱਤ ਹੀ ਹਰਪ੍ਰੀਤ ਭਾਜੀ, ਦੋ ਤੇ ਸਖਤੇ ਚਲ ਗਈਆਂ ਜੇ, ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ, ਦੋ ਉਹ ਵੀ ਵੇਖੀਆਂ ਵੀ ਚੱਲ ਚਲੀਆਂ ਹੁਣ।
ਅੱਛਾ। ਅੱਛਾ। ਅੱਛਾ, ਤੇ ਹੁਣ ਵਿਕਣ ਵਾਲੀਆਂ ਕਿੰਨੀਆਂ ਜੀ?
ਹਾਂਜੀ। ਹੁਣ ਤਿੰਨ ਹੀ ਰਹਿ ਗਈਆਂ ਜੇ, ਦੋ ਤੇ ਅੱਜ ਹੀ ਆ ਆਈਆਂ ਨਾ, ਆ ਵੀ ਸਵੇਰੇ ਆਈ ਆ ਤੇ ਆ ਜੋੜੀ ਇਕੱਠੀ ਸਵੇਰੇ ਆਈ ਆ।
ਅੱਛਾ। ਠੀਕ ਆ, ਤਿੰਨ ਹੀ ਆ ਹੁਣ ਵਿਕਣ ਵਾਲੀਆਂ, ਬਾਕੀ ਵਿੱਚੋਂ ਚਾਰ ਵਿਕ ਗਈਆਂ ਅੱਜ।
ਹਾਂਜੀ। ਹੁਣ ਤਿੰਨ ਹੀ ਆ ਵਿਕਣ ਵਾਲੀਆਂ, ਬਾਕੀ ਹਾਂ ਚਾਰ ਵਿਕੀਆਂ ਜੀ। ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਮਨਜੋਤ ਬੋਲਦੇ।
ਪਚਾਨਵੇਂ ਨੌ ਤੇਈ ਚੌਂਹਠ ਦੋ ਸੌ ਨੌ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਜਿਹੜੀ ਮਰਜ਼ੀ ਭਾਜੀ ਵਿਖਾ ਲਓ।
ਪਹਿਲਾਂ ਚਲੋ ਫਿਰ ਆਹੀ ਵਿਖਾ ਦਈਏ ਜਿਹੜੀ ਤੁਹਾਡੇ ਮਗਰ ਹੀ ਆ।
ਹਾਂਜੀ, ਵਿਖਾ ਲਓ। ਤੇ ਤਾਜੀ ਸੂਈ ਹਰਪ੍ਰੀਤ ਭਾਜੀ, ਇਹਨੂੰ ਚੌਥਾ ਦਿਨ ਜੀ।
ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਆ ਬੱਚਾ ਬਿਲਕੁਲ ਤਾਜ਼ਾ, ਚੌਥਾ ਪੰਜਵਾਂ ਦਿਨ ਸੂਈ ਨੂੰ।
ਕਿਹੜਾ ਜੀ ਬੱਚੇ ਦਾ? ਅੱਛਾ, ਠੀਕ ਹੈ ਜੀ।
ਹਾਂਜੀ, ਸਵੇਰੇ ਹੀ ਆਈ ਹੈ ਚੋ ਗਈ।
ਕਿੰਨਾ ਕੁ ਇਹਦੇ ਕੋਲ ਦੁੱਧ ਜੀ ਮੌਕੇ ਤੇ?
ਦੁੱਧ ਘਰ ਵਾਲੇ ਦਾ ਹਰਪ੍ਰੀਤ ਭਾਜੀ ਅੱਠ ਕਿਲੋ ਕਹਿੰਦੇ, ਆਪਾਂ ਸੱਤ ਕਹਿੰਦੇ ਆ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੇ?
ਹਾਂਜੀ। ਦੁੱਧ ਦਸ ਕਿਲੋ ਕਹਿੰਦੇ ਸੀ, ਚਵਾਈ ਜਾਂਦੀ ਹੁੰਦੀ ਆ।
ਠੀਕ ਹੈ ਜੀ।
ਹਾਂ, ਸੂਆ ਵੀ ਦੂਜਾ ਹੀ ਆ ਉਹਦਾ, ਸਿੰਗ ਮਾਸਾ ਖੁੱਲਾ ਕਰ ਗਈ ਉਹਦਾ, ਸੂਆ ਦੂਜਾ ਹੀ ਆ।
ਲਿਆਓ ਫਿਰ। ਠੀਕ ਹੈ ਜੀ, ਤੋਰੋ ਹਾਂ।
ਖੋਲ ਦਈਏ ਭਾਜੀ?
ਦਸ ਕੁ ਕਿੱਲੋ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹੈ ਤੋਰ ਦਈਏ ਭਾਜੀ?
ਤੋਰ ਦੋ ਜਿੱਧਰ ਨੂੰ ਮਰਜ਼ੀ, ਬਾਹਰ ਹੀ ਲੈ ਜਾਓ ਭਾਵੇਂ।
ਬਾਹਰ ਲੈ ਜਾਂਦੇ।
ਬਾਕੀ ਸੂਈ ਸਵਾਈ ਆ ਆਪਣੀ, ਇੱਥੇ ਆ ਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਪਸ਼ੂ ਖੜਿਆ ਕਰੋ। ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੇਖ ਲਓ ਹਰਪ੍ਰੀਤ ਭਾਜੀ,
ਇਹਦਾ ਮੁੱਲ ਸੱਠ ਹਜ਼ਾਰ ਜੋ।
ਕਿੰਨੇ ਦੀ ਦੇ? ਅੱਛਾ, ਕਿੰਨੇ ਦੀ ਦੇਣੀ ਹੈ?
ਹਾਂਜੀ। ਪਚਵੰਜਾ ਹਜ਼ਾਰ ਦੇ ਦੇਣਾ।
ਪਚਵੰਜਾ ਹਜ਼ਾਰ ਦੀ ਦੇਣੀ ਹੈ।
ਹਾਂ ਭਾਈ, ਝੋਟੀ ਬੜੀ ਚੰਗੀ ਆ, ਇਹ ਆ ਕੋਈ ਸਾਂਭ ਵਾਲਾ ਵੀਰ ਲੈ ਗਿਆ ਨਾ, ਤੇ ਬਾਕੀ ਜਿੰਨਾ ਬਾਹਰ ਹੁਣ ਰੇਟ ਵੱਧਦਾ ਜਾਂਦਾ ਉਸ ਹਿਸਾਬ ਬੜੀ ਚੰਗੀ ਝੋਟੀ ਆ।
ਹਾਂਜੀ, ਠੀਕ ਹੈ ਜੀ।
ਬਾਕੀ ਕੋਈ ਨਹੀਂ, ਮੌਕੇ ਤੇ ਕੋਈ ਵੀਰ ਭਰਾ ਫੋਨ ਲਾਊ ਨਾ, ਹੋਰ ਵੀ ਮਾਨਤਾਨ ਕਰਾਂਗੇ, ਕਿਉਂਕਿ ਠੀਕ ਹੈ ਕਿ ਨਹੀਂ?
ਮਾਨਤਨ। ਠੀਕ ਹੈ ਜੀ।
ਅੱਗੇ ਵੀਰ ਭਰਾ ਕਹਿੰਦੇ ਪਿਛਲੀ ਵੀਡੀਓ ਵੀ ਰੇਟ ਬੜੇ ਜ਼ਿਆਦੇ ਸੀ, ਮੈਂ ਪਰ ਮਈਆਂ ਵੀ ਚੰਗੀਆਂ ਸੀ।
ਅੱਛਾ, ਐਰ ਕੇ ਛੋਟੇ ਰੇਟ ਲੈਣ ਤੇ ਫਿਰ।
ਸਹੀ ਹੈ ਕਿ ਨਹੀਂ? ਐ ਮੈਂ ਛੋਟੇ ਰੇਟ ਲਾਈਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਦੋਂ ਸਾਰੇ ਪਚਾਸੀ ਨੱਬੇ ਵਾਲੇ ਸੀ, ਅੱਜ ਪਚਵੰਜਾ ਪਚਵੰਜਾ ਲਾਗੇ ਚੱਲਣਾ ਕੰਮ।
ਪਚਾਸੀ ਨੱਬੇ ਵਾਲੇ। ਹਾਂਜੀ ਭਾਜੀ, ਪਚਵੰਜਾ ਵਾਲੇ, ਹਾਂਜੀ। ਬਾਕੀ ਤਾਜੀ ਹੈ ਝੋਟੀ, ਸਾਰੀਆਂ ਗਰਮੀਆਂ ਦੁੱਧ ਹੀ ਜਾਣਾ ਨੇ ਭਾਜੀ।
ਠੀਕ ਹੈ ਜੀ,
ਜਿਸ ਤਰ੍ਹਾਂ ਘਰਾਂ ਚੋਂ ਆਏ ਉਸ ਤਰ੍ਹਾਂ ਹੀ, ਹਜੇ ਕੋਈ ਨੱਥ ਨਹੀਂ ਬਦਲੀ, ਕੋਈ ਝੱਬੂ ਨਹੀਂ ਪਾਇਆ ਇਹਨਾਂ ਨੂੰ।
ਠੀਕ ਹੈ। ਤੇ ਉਹ ਮਿਨੀ ਮੱਝ ਵੀ ਵੇਚਤੀ ਜੇ?
ਮੀਣੀ ਭਾਜੀ ਵੇਗੀ ਜੇ।
ਮਿਨੀ ਸਪੈਸ਼ਲ ਜਿਹੜੀ ਵੀਡੀਓ ਵਾਸਤੇ ਲਿਆਂਦੀ ਸੀ ਵੀਰ ਜੀ ਉਹਨਾਂ ਨੇ।
ਉਹ ਨਾ ਆਪਣਾ ਆਪਣਾ ਨਾ ਸੱਜਣ ਆ ਇਧਰੋਂ ਬਰਨਾਲੇ ਸਾਈਡ ਤੋਂ, ਡਾਕਟਰ ਆਪਣਾ ਭਰਾ ਹੀ ਆ ਗੱਗੂ, ਤੇ ਉਹਨਾਂ ਨੇ ਮੰਨ ਲਓ ਲਈ ਆ।
ਅੱਛਾ ਅੱਛਾ
ਉਹ ਅੱਗੇ ਵੀ ਮੇਰੇ ਕੋਲ ਡੰਗਰ ਉਹਨਾਂ ਖੜੇ ਆ ਦੋ ਤਿੰਨ ਘਰ ਵਾਸਤੇ, ਤੇ ਉਹਨਾਂ ਨੇ ਲਈ ਹੈ ਮਿਨੀ ਮੈਜ ਸਪੈਸ਼ਲ ਆਹ ਤਰ੍ਹਾਂ ਆਪਾਂ ਪਾਉਣੀ ਸੀ ਵੀਡੀਓ 'ਚ, ਫਿਰ ਵੀਰ ਨੇ ਲੱਲੀ, ਕਹਿੰਦਾ ਵੀ ਮੈਨੂੰ ਭੇਜ ਦੀ।
ਅੱਛਾ, ਠੀਕ ਹੈ। ਅੱਛਾ, ਮਿਨੀ ਮੱਝ ਉਹਨਾਂ, ਠੀਕ ਹੈ, ਉਤਨਾ ਵੀਡੀਓ
ਮੈਂ ਚਲੋ ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਵੀ ਮੱਝ ਵਿਕੀ ਹੈ।
ਇਹ ਵੀ ਵੇਗੀ ਭਾਜੀ, ਇਹ ਵੀ ਇੱਥੇ ਲਾਗੇ ਹੀ ਜਾਣੀ ਆ, ਆਪਣੇ ਫਿਰਵਰੇ ਜਾਣੀ ਆ, ਬਸ਼ੋਏ ਦੇ ਲਾਗੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਇੱਕ ਉਹ ਵੱਡੀ ਮੱਝ ਤੁਹਾਨੂੰ ਦਿਖਾ ਦਈਏ।
ਹਾਂਜੀ। ਵੇਖੋ ਭਾਜੀ ਕਿੱਡੀ ਤਗੜੀ ਮੈਂ।
ਇਹ ਵੀ ਪੂਰੀ ਵੱਡੀ ਮੱਝ ਆ ਜਿਹੜੀ, ਇਹ ਵੀ ਅਜੇ ਇਹ ਆ ਕਿ ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਆ, ਕੋਈ ਝੱਬੂ ਝੁੱਬੂ ਨਹੀਂ ਪਾਇਆ ਜੇ ਇਹਨੂੰ।
ਹਾਂਜੀ ਹਾਂਜੀ। ਇਹਦਾ ਭਾਜੀ ਬੱਚਾ ਨਾ ਥੋੜਾ ਜਿਹਾ ਵੇਖੋ ਆ, ਵਿਖਾ ਦਿਓ ਬੱਚਾ ਇਹਦਾ, ਠੰਡ ਚ ਆਉਣ ਕਰਕੇ ਹਿਸਾਬ ਨਾਲ ਮਾਰੀ ਜਾਣਾ ਇਹਨੇ। ਵਿਖਾ ਦਿਓ ਹਿਸਾਬ ਨਾਲ, ਇਹ ਇਹ ਡੈਡੀ ਆ ਹਿਸਾਬ ਨਾਲ।
ਠੀਕ ਆ,
ਹਾਂ ਠੀਕ ਹੈ ਕਿ ਨਹੀਂ? ਆਪਾਂ ਐਵੇਂ ਕਹਿ ਦਈਏ, ਦੇਖੋ ਹੈ ਕਿੱਡਾ ਤਕੜਾ, ਸੂਈ ਨੂੰ ਵੇਖ ਲਓ, ਅੰਦਾਜ਼ਾ ਲਾ ਲਓ ਕਿੰਨਾ ਚਿਰ ਹੋ ਗਿਆ।
ਬੱਚਾ ਪੂਰਾ ਪਲਿਆ ਉਸ ਤਰ੍ਹਾਂ ਹਨਾ।
ਮਹੀਨੇ ਡੇਢ ਦਾ ਬੱਚਾ ਹੈਗਾ ਜੀ, ਡੇਢ ਦਾ ਹੀ ਲਾ ਲਓ, ਠੀਕ ਹੈ ਨਾ?
ਠੀਕ ਹੈ ਜੀ, ਠੀਕ।
ਤੇ ਬੱਚਾ ਹਿਸਾਬ ਨਾਲ ਡੈਡੀ ਆ, ਠੰਡ ਚ ਆਇਆ ਤੇ ਹਜੇ ਮਰਿਆ ਨਹੀਂ, ਚਲੋ ਬਾਕੀ ਮਰਿਆ ਵਾਲਾ ਹੀ ਹਿਸਾਬ ਜੀ ਇਹਦਾ।
ਠੰਡ ਠੁੰਡ ਲੱਗ ਜਾਂਦੀ ਹੈ, ਠੰਡ ਵੀ ਬੜੀ ਹੈ।
ਠੰਡ ਲੱਗ ਗਈ ਭਾਜੀ। ਹਾਂਜੀ, ਸਵੇਰੇ ਆਈ ਆ ਨਾ।
ਤੇ ਦੁੱਧ ਕਿੰਨਾ ਮੱਝ ਦੇ ਕੋਲ?
ਦੁੱਧ ਹਰਪ੍ਰੀਤ ਭਾਜੀ ਉੱਥੇ ਤੇ ਆਪਾਂ ਚੋ ਕੇ ਅੱਠ ਕਿਲੋ ਪੱਕਾ ਜੀ, ਠੀਕ ਆ, ਕਿਉਂਕਿ ਬੱਚਾ ਮਰਨਾ ਕਿਲੋ ਖੰਡ ਦਾ ਫਰਕ ਪਊਗਾ, ਤੁਹਾਨੂੰ ਪਤਾ ਹੀ ਆ ਹਨਾ, ਜਦੋਂ ਬੱਚਾ ਮਰ ਜਾਂਦਾ ਪੈ ਜਾਂਦਾ।
ਅੱਛਾ, ਠੀਕ ਠੀਕ ਹੈ ਜੀ। ਹਾਂਜੀ ਹਾਂਜੀ
ਬਾਕੀ ਇਹ ਵੀ ਸੇਵਾ ਨਹੀਂ ਬੰਦਿਆਂ ਦੀ ਹੈਗੀ, ਸੇਵਾ ਕਰ ਲੂ ਦੁੱਧ ਦਸ ਕਿਲੋ ਮੈਂ ਹੀ ਦਊ।
ਹਾਂਜੀ, ਠੀਕ ਹੈ,
ਬਾਕੀ ਰੇਟ ਦੇ ਹਿਸਾਬ ਨਾਲ ਉਸ ਹਿਸਾਬ ਇਹ ਚਾਲੀ ਪੰਤਾਲੀ ਹਜ਼ਾਰ ਦੀ ਫੰਡਰੀ ਆ ਮੈਂ ਜਿਹੜੀ ਮੈਂ ਜੀ ਤੋਰ ਦਿੰਦੇ ਭਾਜੀ।
ਠੀਕ ਹੈ ਜੀ। ਲਿਆਓ ਫਿਰ ਤੋਰ ਦਈਏ ਉਹਨਾਂ ਨੂੰ। ਬਾਕੀ ਕੱਦ ਕਾਠ ਦੀ ਜਿਹੜੀ ਚੰਗੀ ਆ,
ਮੇਰੇ ਚੋਕ ਹੈ ਹਰਪ੍ਰੀਤ ਭਾਜੀ, ਫੇਰ ਹੀ ਆਈ ਜੀ।
ਪੂਰੀ ਵੱਡੀ ਮੱਝ ਆ ਜਿਹੜੀ। ਸਿੰਘ ਵੀ ਥੋੜਾ ਜਿਹਾ ਖੁੱਲਾ ਆ ਜਿਹੜਾ, ਬਾਕੀ ਸਰੀਰ ਦੇ ਹਿਸਾਬ ਨਾਲ ਠੀਕ ਆ।
ਬਾਕੀ ਇਹ
ਬੱਚਾ ਜਿਹੜਾ ਇਹਦਾ ਹੁਣ ਬਿਲਕੁਲ ਕੰਡਿਆਂ ਤੇ ਹੀ ਆ। ਬਾਕੀ ਆਪਣੀ ਕੋਈ ਆ ਕੇ ਵੇਖ ਕੇ ਲੈ ਜੇ। ਤੇ ਮਨਜੋਤ, ਇਹਦਾ ਕੀ ਰੱਖਣਾ ਮੁੱਲ ਫਿਰ?
ਇਹਦਾ ਮੁੱਲ ਵੀ ਸੱਠ ਹਜ਼ਾਰ ਜੀ।
ਅੱਛਾ, ਇਹਦਾ ਸੱਠ ਹਜ਼ਾਰ ਹੈ। ਕਿੰਨਾ ਕਰਨਾ ਮਾਨ?
ਪਚਵੰਜਾ ਹਜ਼ਾਰ ਦੇ ਦਾਂਗੇ।
ਅੱਛਾ, ਇਹ ਵੀ ਪਚਵੰਜਾ ਹਜ਼ਾਰ ਦੀ ਦੇ ਦੇਣੀ ਹੈ।
ਹੋਰ ਹਰਪ੍ਰੀਤ ਭਾਜੀ ਮਾਨ ਕਰ ਦਾਂਗੇ, ਕੋਈ ਗੱਲ ਨਹੀਂ ਆਪਾਂ ਹੋਰ ਮੌਕੇ ਤੇ ਕੋਈ ਵੀਰ ਭਰਾ ਫੋਨ ਲਾਊ ਨਾ।
ਮੌਕੇ ਤੇ ਹੋਰ ਹੋ ਜਾਊਗਾ ਮਾਨ। ਠੀਕ ਆ,
ਬਾਕੀ ਇਹਦੇ ਚ ਕੋਈ ਘਾਟਾ ਨਹੀਂ ਹਰਪ੍ਰੀਤ ਭਾਈ, ਚਾਲੀ ਪੰਤਾਲੀ ਹਜ਼ਾਰ ਦੀ ਤੇ ਉਦਾਂ ਹੀ ਆ ਮੈਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ ਆ, ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਸਾਰੀਆਂ ਗਰਮੀਆਂ ਵੀ ਚੁੰਕ ਕੇ ਤੇ ਚਾਲੀ ਪੰਤਾਲੀ ਹਜ਼ਾਰ ਦੀ ਫੇਰ ਆ, ਠੀਕ ਹੈ ਕਿ ਨਹੀਂ?
ਤੇ ਇੱਕ ਆ ਗੱਭਣ ਆ ਗਈ ਝੋਟੀ, ਤਿਆਰ ਹੀ ਆ ਜਿਹੜੀ ਇਹ ਵੀ ਹਨਾ।
ਹਾਂਜੀ ਹਾਂਜੀ। ਝੋਟੀ ਗੱਭਣ ਆ ਗਈ ਹਰਪ੍ਰੀਤ ਭਾਜੀ। ਹਾਂਜੀ, ਤਿਆਰ ਜੀ ਬਿਲਕੁਲ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਬਾਰਾਂ ਤੋਂ ਪਲੱਸ ਵਾਲੀ ਜੇ, ਪਹਿਲਾ ਹੀ ਸੂਆ ਜੇ, ਪਹਿਲਾ ਹੀ ਸੂਆ ਹਰਪ੍ਰੀਤ ਭਾਜੀ।
ਸੂਆ ਕਿੰਨਵਾ ਇਹਦਾ? ਅੱਛਾ, ਪਹਿਲਾ ਹੀ ਸੂਆ ਸੂਣਾ।
ਬਾਕੀ ਸੀਲ ਠੰਡੀ ਬੜੀ ਆ।
ਠੀਕ ਹੈ ਜੀ।
ਹਾਂਜੀ, ਬਹੁਤ ਸੀਲ ਠੰਡੀ ਆ, ਭਾਵੇਂ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਹੀ ਨਹੀਂ ਹੈਗਾ, ਜਿਸ ਤਰ੍ਹਾਂ ਮਰਜ਼ੀ ਗਾਈਆਂ ਵਾਲਾ ਹਿਸਾਬ ਹੈ ਇਹਦਾ ਵੀ।
ਹਾਂ, ਦੇਖ ਸਕਦੇ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ ਦਿੰਦੇ ਭਾਜੀ।
ਪੂਰੀ ਸੋਹਣੀ ਝੋਟੀ ਆ ਜਿਹੜੀ, ਸਾਂਭੀ ਸੁੰਭੀ ਵੀ ਚੰਗੀ ਆ।
ਤੇ ਸੂਆ ਜਿਹੜਾ ਕਹਿੰਦੇ ਕਹਿੰਦੇ ਪਹਿਲਾਂ ਹੀ ਸੂਣਾ ਵਾ ਜੀ। ਠੰਡੀ ਧੀਰੀ ਬੜੀ ਹੈ। ਥਣ ਵੀ ਸੋਹਣਾ ਤਿਆਰ ਕੀਤਾ ਪਹਿਲੇ ਸੂਏ, ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਜਿਹੜਾ ਇਹਦਾ।
ਕੀ ਰੌਲਾ ਚੁੱਕਿਆ ਕਹਿੰਦਾ ਕੋਈ ਆਇਆ ਸੀ।
ਤੇ ਮਨਜੋਤ, ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ ਪਚਾਸੀ ਹਜ਼ਾਰ ਜੋ।
ਪਚਾਸੀ ਹਜ਼ਾਰ ਵਿੱਚੋਂ ਕਰ ਦੇਣਾ ਮਾਨਤਾਨ ਥੋੜਾ ਪਤਾ।
ਹਾਂਜੀ। ਅੱਸੀ ਹਜ਼ਾਰ ਦੀ ਦੇਵਾਂਗੇ।
ਅੱਸੀ
ਹਾਂ, ਇਹ ਸਿੱਧੇ ਨਹੀਂ
ਹਾਂਜੀ।
ਤੇ ਅੱਸੀ ਚ ਕਰਨਾ ਫਿਰ ਮਾਨਤਾਨ।
ਕੋਈ ਨਹੀਂ, ਕਰ ਦਾਂਗੇ ਜੇ ਕੋਈ ਵੀਰ ਭਰਾ ਫੋਨ ਲਾਊਗਾ।
ਨਹੀਂ ਭਾਜੀ, ਇਹ ਫੋਨ ਲਾਊਗਾ।
ਠੀਕ।
ਇਹ ਝੋਟੀ ਦਾ ਮੁੱਲ ਨੱਬੇ ਹੀ ਜੀ ਤੇ ਦੇਣੀ ਆਪਾਂ ਪਚਾਸੀ ਦੀ ਆ, ਠੀਕ ਹੈ ਕਿ ਨਹੀਂ?
ਅੱਛਾ। ਅੱਛਾ।
ਹੁਣ ਮਨਜੋਤ ਕਹਿਤਾ ਅੱਸੀ ਹਜ਼ਾਰ, ਹੁਣ ਅੱਸੀ ਹਜ਼ਾਰ ਦੀ ਦਵਾਂਗੇ, ਛੋਟ ਹੀ ਨਹੀਂ ਜੀ ਇੱਥੇ।
ਅੱਛਾ। ਅੱਛਾ, ਇਹ ਤੇਰਾ ਪਚਾਸੀ ਦੀ ਦੇਣੀ ਸੀ।
ਹਾਂਜੀ, ਉਹਦਾ ਪਚਾਸੀ ਦੀ ਭਾਈ ਦੇਣੀ, ਕੱਟੀ ਬੜੀ ਸਾਫ਼ ਹੈ ਭਾਜੀ।
ਠੀਕ ਆ।
ਹਾਂਜੀ, ਹੁਣ ਮਨਜੋਤ ਨੇ ਕਹਿਤਾ ਅੱਸੀ ਦੀ, ਫਿਰ ਅੱਸੀ ਦੀ ਦੇ ਦਾਂਗੇ, ਕੋਈ ਗੱਲ ਨਹੀਂ ਹਨਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਵੀਰ ਜੀ ਇਹੋ ਹੀ ਆ, ਜਿਹੜਾ ਸੂਆ ਹੈ ਮਾਲ, ਬਾਕੀ ਆਪਣਾ ਚੋ ਕੇ ਖੜੋ ਤੇ ਜਿਹੜਾ ਗੱਭਣ ਹੈ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ ਹਨਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।